ਕੀ ਨਾਂ ਹੈ ਤੁਹਾਡਾ?
ਬਾਬਾ ਜਸਵੀਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਨਾਨਕਸਰ ਸਾਹਿਬ, ਜਨਤਾ ਨਗਰ ਧੂਰੀ।
ਬਾਬਾ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਰੱਬੀ ਰੂਹ ਵਾਲੀ, ਕੀ ਹੈ ਸੱਚਾਈ ਉਹਦੀ ਅਸਲ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ 31 ਦਸੰਬਰ ਨੂੰ ਨਵੇਂ ਸਾਲ ਦਾ ਗੁਰਦੁਆਰਾ ਸਾਹਿਬ ਵਿਖੇ ਪ੍ਰੋਗਰਾਮ ਚੱਲ ਰਿਹਾ ਸੀਗਾ, ਉਸ ਦੇ ਵਿੱਚ 11:15 ਵਜੇ ਦੇ ਤਕਰੀਬਨ ਜੋ ਸਿੰਘ ਇੱਕ ਮੱਥਾ ਟੇਕਣ ਆ ਰਿਹਾ ਗੁਰਦੁਆਰੇ, ਉਹ ਜੋ ਕੈਮਰੇ ਦੇ ਵਿੱਚੋਂ ਰਿਕਾਰਡਿੰਗ ਲਈ ਗਈ ਹੈ, ਉਹ ਕੈਮਰੇ ਦੀ ਤਕਨੀਕੀ ਫਾਲਟ ਕਰਕੇ ਉਹ ਗਲਤ ਰਿਕਾਰਡਿੰਗ ਹੋ ਗਈ ਸੀਗੀ ਤੇ ਉਹ ਬੰਦਾ ਇੱਥੇ ਗਾਇਬ ਵੀ ਹੁੰਦਾ ਦਿਖ ਰਿਹਾ ਉਹਦੇ ਵਿੱਚ। ਜਦੋਂ ਅਸੀਂ ਇਸ ਦੀ ਸੱਚਾਈ ਜਾਣਨ ਵਾਸਤੇ ਨਾਲ ਦੇ ਕੈਮਰੇ ਚੈੱਕ ਕੀਤੇ ਤਾਂ ਉਹ ਬੰਦਾ ਗੁਰਦੁਆਰਾ ਸਾਹਿਬ ਵਿਖੇ ਆਉਂਦਾ ਵੀ ਦਿਸ ਰਿਹਾ ਹੈ ਤੇ ਅੰਦਰ ਮੱਥਾ ਟੇਕਣ ਵੀ ਜਾਂਦਾ ਦਿਸ ਰਿਹਾ ਹੈ। ਇਹ ਕੋਈ ਐਡਿਟ ਕੋਈ ਕੀਤੀ ਹੋਈ ਵੀਡੀਓ ਨਹੀਂ ਹੈਗੀ, ਇਹ ਕੈਮਰੇ ਦੀ ਫਾਲਟ ਕਰਕੇ ਜੋ ਬੰਦਾ ਆਉਂਦਾ ਗਾਇਬ ਹੋ ਗਿਆ, ਇਸ ਕਰਕੇ ਇਹ ਕੈਮਰੇ ਦੀ ਫਾਲਟ ਕਰਕੇ ਇਹ ਹੋਇਆ ਹੈ। ਇਹ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਇਹ ਕੋਈ ਉਹ ਰੱਬੀ ਰੂਹ ਵਾਲੀ ਗੱਲ ਨਹੀਂ ਹੈਗੀ। ਇਹ ਬੰਦਾ ਸਾਬਤ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਇਆ ਹੈ ਤੇ ਸਮਾਗਮ ਵਿੱਚ ਹਾਜ਼ਰੀ ਭਰੀ ਆ ਉਸਨੇ, ਤੇ ਕੈਮਰੇ ਦੀ ਤਕਨੀਕੀ ਫਾਲਟ ਕਰਕੇ ਹੋਇਆ ਹੈ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।